ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਜਗਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ ਨਵਾਂ ਸ਼ਹਿਰ। ਨਵਾਂ ਸ਼ਹਿਰ ਦੀ ਜੇ ਗੱਲ ਕੀਤੀ ਜਾਵੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨਗਰ ਜੀ ਦਾ ਸ਼ਹਿਰ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਮਾਨਯੋਗ ਐਸਐਸਪੀ ਸਾਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਦੇ ਵੱਲੋਂ ਵੱਡੀ ਜਾਣਕਾਰੀਆਂ ਦੇ ਨਾਲ ਮਾਨਯੋਗ ਐਸਪੀ ਸਾਹਿਬ ਡਾਕਟਰ ਮੁਕੇਸ਼ ਜੀ ਨੇ ਅੱਜ ਮੀਟਿੰਗ ਜਿਹੜੀ ਹੈਗੀ ਆ ਲਈ ਆ। ਉਸ ਮੀਟਿੰਗ ਦੇ ਵਿੱਚ ਬਹੁਤ ਹੀ ਵੱਡੇ ਝਪਟਮਾਰ ਲੁਟੇਰਿਆਂ ਨੂੰ ਫੜਿਆ ਗਿਆ, ਦਸ ਬਾਰਾਂ ਵੱਡੀਆਂ ਵਾਰਦਾਤਾਂ ਸਾਹਮਣੇ ਆਈਆਂ। ਕੀ ਕਹਿ ਰਹੇ ਨੇ ਐਸਪੀ ਸਾਹਿਬਾਨ, ਸਿੱਧੀਆਂ ਮੁਲਾਕਾਤਾਂ ਕਰਵਾਵਾਂਗੇ। ਇੰਸਪੈਕਟਰ ਅਵਤਾਰ ਸਿੰਘ ਜੀ ਨੇ ਬਹੁਤ ਵੱਡੀ ਬਹਾਦਰੀ ਦਿਖਾਈ ਸੀ ਸਟਾਫ ਦੇ ਵਿੱਚ, ਜਿੱਦਣ ਦਾ ਅਹੁਦਾ ਸੰਭਾਲਿਆ ਬਹੁਤ ਵੱਡੇ ਕ੍ਰਾਈਮ ਨੂੰ ਨੱਥ ਪਾਉਣ ਦੇ ਲਈ ਵੱਡਾ ਹਮਲਾ ਮਾਰ ਕੇ ਦਿਖਾਇਆ। ਸਿੱਧੀਆਂ ਮੁਲਾਕਾਤਾਂ, ਦਸ ਤੋਂ ਵੱਧ ਜਿਹੜੀਆਂ ਅੱਜ ਵਾਰਦਾਤਾਂ ਜਿਹੜੀਆਂ ਇਹਨਾਂ ਲੁਟੇਰਿਆਂ ਨੇ ਕੀਤੀਆਂ, ਉਹਨਾਂ ਨੂੰ ਦਬੋਚਿਆ ਗਿਆ।
ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਸਮੇਂ-ਸਮੇਂ ਤੇ ਸਾਨੂੰ ਸੀਨੀਅਰ ਅਫਸਰਾਂ ਵੱਲੋਂ ਜਿਹੜੀਆਂ ਹੈਗੀਆਂ ਡਾਇਰੈਕਸ਼ਨਸ ਜਿਹੜੀਆਂ ਪਾਸ ਹੁੰਦੀਆਂ। ਇਹਨਾਂ ਡਾਇਰੈਕਸ਼ਨ ਨੂੰ ਫੋਲੋ ਕਰਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇੱਕ ਸਪੈਸ਼ਲ ਜਿਹੜੀ ਸੀਗੀ ਟੀਮ ਬਣਾਈ ਹੋਈ ਸੀਗੀ, ਜਿਹਦੇ ਵਿੱਚ ਡੀਐਸਪੀ ਡੀ ਤੇ ਸੀਆਈਏ ਇੰਚਾਰਜ ਜਿਹੜੇ ਹੈਗੇ ਮੁੱਖ ਰੂਪ ਦੇ ਉੱਪਰ ਉਸ ਟੀਮ ਨੂੰ ਅ, ਅਗਵਾਈ ਕਰ ਰਹੇ ਸੀਗੇ। ਏਰੀਏ ਦੇ ਵਿੱਚ ਜਿਹੜੀਆਂ ਸਨੈਚਿੰਗ ਦੀਆਂ ਜਿਹੜੀਆਂ ਵਾਰਦਾਤਾਂ ਵੱਧ ਰਹੀਆਂ ਸੀਗੀਆਂ, ਉਹ ਵਾਰਦਾਤਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੀ ਇਸ ਟੀਮ ਨੂੰ ਜਿਹੜੀ ਹੈਗੀ ਹੈ ਸਫਲਤਾ ਮਿਲੀ ਜਦੋਂ ਅਸੀਂ ਤਿੰਨ ਬੰਦਿਆਂ ਨੂੰ ਜਿਹੜਾ ਕਾਬੂ ਕੀਤਾ। ਤਿੰਨ ਬੰਦੇ ਜਿਹੜੇ ਹੈਗੇ, ਇਹਨਾਂ ਦਾ ਨਾਮ ਹੈ ਹਰਕੀਤ ਸਿੰਘ ਉਰਫ ਕੀਰਤ, ਜਸਪਾਲ ਸਿੰਘ ਜੱਸਾ, ਜਸਪ੍ਰੀਤ ਸਿੰਘ ਉਰਫ ਜੱਸਾ। ਇਹ ਜਿਹੜੇ ਤਿੰਨ ਬੰਦੇ ਸੀਗੇ, ਇਹ ਮੋਟਰਸਾਈਕਲ ਦੇ ਉੱਪਰ ਜਿਹੜੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀਗੇ। ਜਦੋਂ ਵੀ ਇਹਨਾਂ ਨੂੰ ਕੋਈ ਵਿਅਕਤੀ ਦਿਖਾਈ ਦਿੰਦਾ ਸੀਗਾ, ਉਹਨੂੰ ਦਾਤ ਦਿਖਾ ਕੇ ਇਹ ਉਹਦੇ ਕੋਲੋਂ ਮੋਬਾਈਲ ਫੋਨ ਓਬਲੀਕ ਜਿਹੜੇ ਪੈਸੇ ਸੀਗੇ ਉਹਦੀ ਲੁੱਟ ਕਰਦੇ ਸੀਗੇ। ਤੇ ਇਹਨਾਂ ਦੇ ਕੋਲੋਂ ਹੁਣ ਫਿਲਹਾਲ ਦੀ ਘੜੀ ਦੇ ਵਿੱਚ ਇੱਕ ਮੋਟਰਸਾਈਕਲ ਜਿਹੜਾ ਹੈਗਾ ਰਿਕਵਰ ਕੀਤਾ ਗਿਆ। ਇਹਦੀ ਆਪਾਂ ਇਹਨੂੰ ਰਿਮਾਂਡ ਦੇ ਉੱਪਰ ਲੈ ਕੇ ਇਹਦੇ ਕੋਲੋਂ ਫਰਦਰ ਜਿਹੜੀ ਹੈਗੀ ਆ ਜਿਹੜੀ ਇਹਦੀ ਰਿਕਵਰੀ ਜਿਹੜੀ ਉਹ ਕੀਤੀ ਜਾਵੇਗੀ। ਇਹਦੇ ਵਿੱਚ ਮੈਂ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਿੱਤਾ। ਬੇਸਿਕਲੀ ਇਹਨਾਂ ਵੱਲੋਂ ਜਿਹੜੀ ਹੈਗੀ ਹੈ ਚੌਦਾਂ ਵਾਰਦਾਤਾਂ ਜਿਹੜੀਆਂ ਸੀਗੀਆਂ ਇਹ ਮੰਨੀਆਂ ਗਈਆਂ। ਚੌਦਾਂ ਦੇ ਵਿੱਚੋਂ ਜਿਹੜੇ ਤਿੰਨ ਮੁਕੱਦਮੇ ਸੀਗੇ ਸਾਡੇ ਕੋਲ ਆਲਰੇਡੀ ਦਰਜ ਹੋਏ ਸੀਗੇ, ਉਹ ਮੁਕੱਦਮਿਆਂ ਦੇ ਵਿੱਚ ਜਿਹੜੀ ਹੈਗੀ ਇਹਨਾਂ ਦੀ ਆਪਾਂ ਅਰੈਸਟ ਪਾਵਾਂਗੇ ਤੇ ਜੋ ਉਹਨਾਂ ਦੀ ਰਿਕਵਰੀ ਜਿਹੜੀ ਹੁੰਦੀ ਹੈ ਉਹ ਕਰਾਂਗੇ। ਇਹਦੇ ਇਲਾਵਾ ਜਿਹੜੀਆਂ ਹੋਰ ਜਿਹੜੀਆਂ ਇਹਨਾਂ ਦੀ ਗਿਆਰਾਂ ਵਾਰਦਾਤਾਂ ਜਿਹੜੀਆਂ ਸੀਗੀਆਂ, ਉਹਨਾਂ ਦੀ ਮੈਂ ਡਿਟੇਲ ਤੁਹਾਨੂੰ ਲਿਖੀ ਹੋਈ ਹੈ। ਇਸ ਸੰਬੰਧੀ ਜਿਹੜਾ ਹੈਗਾ ਸਾਡੇ ਕੋਲ ਜਿਸ ਤਰ੍ਹਾਂ ਕੋਈ ਵੀ ਕੰਪਲੇਨੈਂਟ ਹਾਜ਼ਰ ਆਂਦਾ, ਉਸ ਹਿਸਾਬ ਦੇ ਨਾਲ ਜਿਹੜੀ ਹੈਗੀ ਆਪਾਂ ਕਾਰਵਾਈ ਜਿਹੜੀ ਹੈਗੀ ਉਹ ਅਮਲ ਦੇ ਵਿੱਚ ਲਿਆਵਾਂਗੇ।
ਤਾਂ ਜਿੰਨੀਆਂ ਵਾਰਦਾਤਾਂ ਕੀਤੀਆਂ ਉਹਨਾਂ ਤੇ ਜ਼ਖਮੀ ਵੀ ਕਿਸੇ ਨੂੰ ਕੀਤਾ?
ਨਹੀਂ, ਫਿਲਹਾਲ ਜ਼ਖਮੀ ਹੋਣ ਦੀ ਗੱਲ ਜਿਹੜੀ ਹੈਗੀ ਉਹ ਸਾਹਮਣੇ ਕਿਸੇ ਪਾਸੋਂ ਨਹੀਂ ਆਈ। ਜਿਹੜੇ ਤਿੰਨ ਮੁਕੱਦਮੇ ਦਰਜ ਹੋਏ ਆ ਉਹਨਾਂ ਦੇ ਵਿੱਚ ਤੇ ਇਹ ਚੀਜ਼ ਨਹੀਂ ਹੈ, ਲੇਕਿਨ ਜਿਹੜੀ ਬਾਕੀ ਵਾਰਦਾਤਾਂ ਜਿਹੜੀ ਡਿਟੇਲ ਤੁਹਾਨੂੰ ਦਿੱਤੀ ਹੈ, ਇਹ ਜਦੋਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਕੋਲ ਜਾਣਗੇ, ਪਬਲਿਕ ਸਾਡੇ ਕੋਲ ਅਪਰੋਚ ਕਰੇਗੀ ਤਾਂ ਉਹਨਾਂ ਨੂੰ ਵੀ ਜਿਹੜਾ ਹੈਗਾ ਆਪਾਂ ਇਕੁਅਲੀ ਜਿਹੜਾ ਹੈਗਾ ਉਹ ਉਹਨਾਂ ਦੇ ਉੱਪਰ ਕਾਰਵਾਈ ਕਰਾਂਗੇ।
ਮੇਨ ਸਰ ਤਿੰਨੇ ਸੀ ਦੋਸ਼ੀ ਜਾਂ ਹੋਰ ਸੀ ਨਾਲ ਇਹਨਾਂ ਦੇ ਕੋਈ?
ਨਹੀਂ, ਇਹਨਾਂ ਦੇ ਦੱਸਣ ਮੁਤਾਬਿਕ ਇਹ ਤਿੰਨ ਦੋਸ਼ੀ ਹੀ ਸੀਗੇ। ਇਹਨਾਂ ਦੇ ਵਿੱਚੋਂ ਇੱਕ ਜਿਹੜਾ ਲੜਕਾ ਤੁਹਾਨੂੰ ਜਸਪ੍ਰੀਤ ਸਿੰਘ ਉਰਫ ਜੱਸਾ ਦੱਸਿਆ, ਇਹ ਭਾਟਾ ਖੁਰਦ ਰਾਹੋਂ ਦਾ ਰਹਿਣ ਵਾਲਾ ਹੈ। ਇਹ ਬੰਦਾ ਜਿਹੜਾ ਹੈ, ਇਹ ਜਲੰਧਰ ਇੱਕ ਕਿਰਾਏ ਦੇ ਮਕਾਨ ਦੇ ਉੱਪਰ ਰਹਿੰਦਾ ਸੀਗਾ। ਇਹ ਬਾਕੀ ਦੋ ਰੋਜ਼ਾਨਾ ਮਾਰਨਿੰਗ ਦੇ ਵਿੱਚ ਇਹ ਨਵਾਂ ਸ਼ਹਿਰ ਦੇ ਏਰੀਆ ਦੇ ਵਿੱਚ ਆ ਜਾਂਦਾ ਸੀਗਾ ਤੇ ਆਪਣੇ ਬਾਕੀ ਦੋ ਸਾਥੀਆਂ ਦੇ ਨਾਲ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਸ਼ਾਮ ਨੂੰ ਫਿਰ ਦੁਬਾਰਾ ਵਾਪਸ ਇਹ ਜਲੰਧਰ ਚਲਾ ਜਾਂਦਾ ਰਿਹਾ।
ਇਹ ਦੋਸ਼ੀ ਸਰ ਨਸ਼ਾ ਵਗੈਰਾ ਕਰਦੇ ਕੋਈ?
ਨਹੀਂ, ਫਿਲਹਾਲ ਨਸ਼ੇ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਵੀ ਆਪਾਂ ਇਹਨਾਂ ਦਾ ਮੈਡੀਕਲ ਕਰਵਾਉਣ ਵਾਸਤੇ ਭੇਜਿਆ ਹੋਇਆ, ਤਾਂ ਜਿਸ ਤਰ੍ਹਾਂ ਹੋਏਗਾ।
ਸਰ, ਜਿਹੜਾ ਜਸਪ੍ਰੀਤ ਹੈ, ਜਿਹੜਾ ਜਲੰਧਰ ਰਹਿੰਦਾ ਸੀਗਾ, ਇਹਨੇ ਘਰ ਆਪਣੀ ਇਨਫੋਰਮੇਸ਼ਨ ਕੀ ਦਿੱਤੀ ਕਿ ਇਟਲੀ ਰਹਿੰਦਾ ਸੀ?
ਹਾਂ, ਬਿਲਕੁਲ ਸਹੀ ਜੀ। ਇਹ ਬੰਦੇ ਨੇ ਆਪਣੇ ਘਰ ਆ ਦੱਸਿਆ ਹੋਇਆ ਸੀ ਕਿ ਇਹ ਇਟਲੀ ਗਿਆ ਹੋਇਆ, ਲੇਕਿਨ ਇਟਲੀ ਜਾਣ ਦੀ ਬਜਾਏ ਜਲੰਧਰ ਇੱਕ ਕਿਰਾਏ ਦੇ ਮਕਾਨ ਦੇ ਉੱਪਰ ਰਹਿੰਦਾ ਸੀਗਾ ਤੇ ਇਹ ਵਾਰਦਾਤਾਂ ਨੂੰ ਜਿਹੜਾ ਅੰਜਾਮ ਦਿੰਦਾ ਸੀ।
ਕਿੰਨੇ ਦਿਨਾਂ ਤੋਂ ਵਾਰਦਾਤ ਕਰ ਰਿਹਾ ਸੀ?
ਇਸ ਚੀਜ਼ ਨੂੰ ਕਰਦੇ ਤਕਰੀਬਨ ਜਿਹੜਾ ਸਾਡਾ ਪਹਿਲਾ ਐਫ ਆਈ ਆਰ ਦਰਜ ਹੋਈ ਸੀਗੀ, ਉਹ ਜੂਨ ਜੂਨ ਦੇ ਮਹੀਨੇ ਦੇ ਵਿੱਚ ਦਰਜ ਹੋਈ ਹੋਈ ਹੈ, ਚੁਤਾਲੀ ਨੰਬਰ ਐਫ ਆਈ ਆਰ ਜਿਹੜੀ ਹੈ। ਤੇ ਤੁਸੀਂ ਲਗਾ ਲਓ ਤਕਰੀਬਨ ਛੇ ਇੱਕ ਮਹੀਨੇ ਜਿਹੜੇ ਸੀਗੇ ਇਹ ਬੰਦੇ ਇਸ ਕੰਮ ਦੇ ਵਿੱਚ ਇਨਵੋਲਵ ਹੋਏ ਹੋਏ।
ਸਰ, ਇਹ ਮੈਰਿਡ ਸੀਗਾ ਜਾਂ ਆਪਣੀ ਕਿਸੇ ਦੋਸਤ ਨਾਲ ਰਹਿੰਦਾ ਸੀ ਉੱਥੇ?
ਨਹੀਂ, ਉੱਥੇ ਇਕੱਲਾ ਰਹਿੰਦਾ ਪਿਆ ਸੀਗਾ। ਹੁਣ ਫਰਦਰ ਆਪਾਂ ਪਤਾ ਕਰਦੇ ਹਾਂ ਕਿ ਉਹ ਕਿਰਾਏ ਦਾ ਮਕਾਨ ਇਹਨੂੰ ਕਿਹੜੀ ਹੈਲਪ ਦੇ ਨਾਲ ਮਿਲਿਆ ਸੀਗਾ। ਫਿਲਹਾਲ ਇਹਦੇ ਦੱਸਣ ਮੁਤਾਬਿਕ, ਜੋ ਇਹਨੇ ਪ੍ਰੀਲਿਮ ਸਾਨੂੰ ਦੱਸਿਆ ਹੈ ਸਟੇਜ ਦੇ ਉੱਪਰ, ਇਹ ਇਕੱਲਾ ਹੀ ਰਹਿੰਦਾ ਸੀਗਾ ਜਲੰਧਰ ਦੇ ਵਿੱਚ।
ਸਰ, ਜਿੰਨੀਆਂ ਵਾਰਦਾਤਾਂ ਕੀਤੀਆਂ ਇਹਨਾਂ ਨੇ, ਉਹਦੇ ਵਿੱਚ ਪੈਸੇ ਦੀ ਲੁੱਟ ਖੋਹ ਕੀਤੀ ਹੈ ਕਿ ਸੋਨੇ ਦੀ ਸਨੈਚਿੰਗ ਵੀ ਕੀਤੀ, ਉਹਦੀ ਲੁੱਟ ਖੋਹ ਕੀਤੀ ਹੈ?
ਇਹਦੇ ਵਿੱਚ ਫਿਲਹਾਲ ਜਿੰਨੀ ਇਹਨੇ ਐਕਸੈਪਟ ਕੀਤੀ ਗਿਆਰਾਂ ਵਾਰਦਾਤਾਂ ਦੇ ਵਿੱਚ, ਇਹਨੇ ਸਿਰਫ ਮੋਬਾਈਲ ਫੋਨ ਅਤੇ ਜਿਹੜੇ ਪੈਸੇ ਸੀਗੇ, ਫਿਲਹਾਲ ਇਹ ਗੱਲ ਸਾਹਮਣੇ ਆਈ ਇਹਨਾਂ ਦੇ ਕੋਲ।
ਤੇ ਮੋਬਾਈਲ ਫੋਨ ਜਿਹਨੂੰ ਵੇਚਦੇ ਸੀ, ਫਿਰ ਉਹ ਵੀ ਤਫਤੀਸ਼ ਕਰਨਗੇ ਕਿ ਕਿਹਨਾਂ ਨੂੰ ਵੇਚਦੇ ਸੀ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹਦੀ ਪ੍ਰੋਪਰ ਜਿਹੜੀ ਹੈਗੀ ਇਹਦੀ ਤਫਤੀਸ਼ ਕੀਤੀ ਜਾਏਗੀ। ਇਸ ਬੰਦੇ ਨੂੰ ਆਪਾਂ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ। ਇਹ ਮੋਬਾਈਲ ਫੋਨ ਕਿਹਨੂੰ ਸੇਲ ਕਰਦਾ ਸੀਗਾ, ਕਿ ਕਿਹੜੇ ਕਿਹੜੇ ਬੰਦੇ ਹੋਰ ਇਨਵੋਲਵ ਸੀਗੇ ਇਸ ਪੂਰੇ ਕੰਮ ਦੇ ਵਿੱਚ, ਉਹ ਸਾਰੇ ਸਾਰੇ ਆਪਾਂ ਇਸ ਐਫ ਆਈ ਆਰ ਦੇ ਵਿੱਚ ਬੁੱਕ ਕਰਾਂਗੇ।
ਸਰ, ਹਥਿਆਰ ਫਿਰ ਦਾਤਰ ਹੀ ਹੈ ਕਿ ਕੋਈ ਹੋਰ ਵੀ ਹਥਿਆਰ ਸੀ ਇਹਨਾਂ ਕੋਲ ਜਿਵੇਂ?
ਇਹ ਫਿਲਹਾਲ ਦਾਤਰ ਦੇ ਨਾਲ ਹੀ ਡਰਾ ਧਮਕਾ ਕੇ ਤੇ ਸਨੈਚਿੰਗ ਕਰਦਾ ਰਿਹਾ।
ਸਰ, ਜਿਹੜਾ ਬਾਈਕ ਸੀਗਾ ਇਹਦਾ ਚੋਰੀ ਦਾ ਸੀਗਾ ਜਾਂ ਆਪਣਾ ਸੀ?
ਇਹ ਵੈਰੀਫਾਈ ਕਰਦੇ ਹਾਂ। ਫਿਲਹਾਲ ਦੇ ਦੱਸਣ ਮੁਤਾਬਿਕ ਇਹਨਾਂ ਦਾ ਆਪਣਾ ਬਾਈਕ ਸੀਗਾ, ਫਿਰ ਵੀ ਆਪਾਂ ਜਿਹੜਾ ਹੈਗਾ ਆਰਟੀਏ ਕੋਲੋਂ ਇਹ ਪੂਰੀ ਪੂਰੀ ਇਨਕੁਆਇਰ ਕਰਦੇ ਹਾਂ।
ਬਾਈਕ ਨੰਬਰ ਡਿਸਕਲੋਜ਼ ਹੋਣ ਤੋਂ ਬਾਅਦ ਇਹ ਅੜਿੱਕੇ ਆਏ ਜਾਂ ਕੋਈ ਹੋਰ?
ਇਹ ਇਹ ਸਾਡੀ ਜਿਹੜੀ ਸਪੈਸ਼ਲ ਟੀਮ ਸੀਗੀ, ਇਹ ਆਪਾਂ ਕੰਟੀਨਿਊਸਲੀ ਇਹ ਜਿਹੜੀ ਵਾਰਦਾਤਾਂ ਵਾਚ ਕਰ ਰਹੇ ਸੀਗੇ। ਸਾਡੀ ਟੈਕਨੀਕਲ ਤੇ ਜਿਹੜੀ ਸਾਡੀ ਹਿਊਮਨ ਇੰਟੈਲੀਜੈਂਸ ਹੈ, ਉਹਦੇ ਬੇਸ ਦੇ ਉੱਪਰ ਇਹ ਜਿਹੜੀ ਹੈ ਕਾਮਯਾਬੀ ਮਿਲੀ ਹੈ।
ਸਰ, ਜਿਹੜੇ ਬਾਕੀ ਦੋ ਸਾਥੀ ਜਸਪ੍ਰੀਤ ਦੇ, ਉਹ ਨਵਾਂ ਸ਼ਹਿਰ ਏਰੀਏ 'ਚ ਹੀ ਰਹਿੰਦੇ ਸੀ?
ਬਿਲਕੁਲ, ਉਹ ਨਵਾਂ ਸ਼ਹਿਰ ਦੇ ਏਰੀਆ ਦੇ ਵਿੱਚ ਰਹਿੰਦੇ ਸੀਗੇ।
ਕਿੰਨੇ ਕੁ ਸਾਲ ਦੇ ਹੈਗੇ ਜੀ ਇਹ ਦੋਸ਼ੀ ਇਹ?
ਇਹਨਾਂ ਦੇ ਵਿੱਚੋਂ ਜਿਹੜਾ ਹਰਕੀਤ ਸਿੰਘ ਹੈ, ਇਹ ਸਤਾਈ ਸਾਲਾਂ ਦਾ, ਜਸਪਾਲ ਸਿੰਘ ਉਰਫ ਜੱਸਾ ਜਿਹੜਾ ਹੈਗਾ, ਜਿਹੜਾ ਸੋਨਾ ਪਿੰਡ ਦਾ, ਉਹ ਚੌਂਤੀ ਸਾਲਾਂ ਦਾ। ਜਿਹੜਾ ਜਸਪ੍ਰੀਤ ਜੱਸਾ ਭਾਟਾ ਖੁਰਦ ਦਾ ਰਹਿਣ ਵਾਲਾ, ਉਹ ਛੱਤੀ ਸਾਲਾਂ ਦਾ।
ਸਰ ਆਪਸੀ
ਵੈਸੇ ਸਰ ਕੋਈ ਨਹੀਂ ਕੰਮ ਕਰਦੇ ਸੀ ਇਹ? ਕੰਮ ਕੋਈ ਨਹੀਂ ਕਰਦੇ ਸੀ ਕਿਤੇ?
ਨਹੀਂ ਨਹੀਂ, ਕੋਈ ਕੰਮ ਨਹੀਂ ਕਰਦੇ ਸੀਗੇ ਜੀ, ਇਹ ਬਸ ਇਹੀ ਵਾਰਦਾਤਾਂ ਦੇ ਥਰੂ।
ਜੀ ਸਰ, ਆਪਸੀ ਇਹਨਾਂ ਦਾ ਫਰੈਂਡ ਸਰਕਲ ਹੈ ਜਾਂ ਰਿਸ਼ਤੇਦਾਰੀ, ਕੀ ਕੀ ਆਪਸੀ ਗੱਲ?
ਨਹੀਂ, ਇਹ ਇਹ ਫਰੈਂਡ ਸਰਕਲ ਹੈ ਜੀ, because ਇਹ ਜਿਹੜੇ ਦੋ ਤੁਹਾਨੂੰ ਮੈਂ ਦੱਸੇ ਜਿਹੜੇ ਲੜਕੇ ਹੈ, ਉਹ ਸੋਨਾ ਪਿੰਡ ਦੇ ਰਹਿਣ ਵਾਲੇ ਹੈ। ਜਿਹੜਾ ਜਸਪ੍ਰੀਤ ਜੱਸਾ ਜਿਹੜਾ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਜਲੰਧਰ ਰਹਿ ਰਿਹਾ ਸੀਗਾ, ਇਹ ਵੀ ਸਾਡੇ ਰਾਹੋਂ ਏਰੀਆ ਦੇ ਵਿੱਚ ਜਿਹੜਾ ਹੈਗਾ ਭਾਟਾ ਖੁਰਦ ਪਿੰਡ ਦਾ ਰਹਿਣ ਵਾਲਾ ਹੈ।
ਸਰ, ਜਿਹੜੇ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ, ਟਾਰਗੇਟ ਨੂੰ ਟਰੈਕ ਕਰਕੇ, ਰੈਕੀ ਕਰਕੇ ਕਰਦੇ ਸੀ ਕਿ ਰੈਂਡਮਲੀ ਕਰ ਦਿੰਦੇ ਸੀ?
ਰੈਂਡਮਲੀ ਇਸ ਏਰੀਏ ਦੇ ਵਿੱਚ ਚਲੇ ਜਾਣ, ਜਦੋਂ ਇਹਨਾਂ ਨੂੰ ਕੋਈ ਬੰਦਾ ਇਕੱਲਾ ਦਿਖਾਈ ਦਿੰਦਾ ਸੀਗਾ, ਡਰਾ ਕੇ ਤੇ ਉਹਦੇ ਕੋਲੋਂ ਸੁਨਸਾਨ ਏਰੀਏ ਦੇ ਵਿੱਚ।
ਸੁਨਸਾਨ ਏਰੀਆ।
ਜਗਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।